ਹਾਂਜੀ, ਕੀ ਹਾਲ ਆ? ਅੱਜ ਆਪਾਂ ਕਰਨ ਲੱਗੇ ਆ ਵਲੌਗ ਸ਼ੁਰੂ। ਅੱਜ ਸੂਰੇ ਵਾਲੇ ਦੇ ਟੂਰਨਾਮੈਂਟ ਤੇ ਲਾਉਂਦੇ ਆ ਰੌਣਕਾਂ ਜਾ ਕੇ। ਤੇ ਆਪਣੀ ਟੀਮ ਬਣੀ ਆ ਅੱਜ ਦੋਦੇ ਦੀ। ਆਪਣੀ ਦੋਦੇ ਦੀ ਟੀਮ 'ਚ ਅੱਜ ਖੇਡਦੇ ਆ ਹੈਰੀ ਦਾਰਾਪੁਰ, ਅਰਸ਼ ਲੋਹਗੜ੍ਹ ਤੇ ਮੰਦਰ ਸੇਲਵਰਾ। ਟੀਮ ਵਧੀਆ ਬਣੀ ਆ, ਵਾਹਿਗੁਰੂ ਕਿਰਪਾ ਕਰੇ ਅੱਗੇ। ਤੇ ਬਾਕੀ ਆਪਾਂ ਕਰਾਉਂਦੇ ਆ ਅੱਜ ਪਲੇਅਰਾਂ ਨਾਲ ਤੁਹਾਡੀਆਂ ਗੱਲਾਂ ਬਾਤਾਂ, ਮਿਲਾਵਾਂਗੇ ਤੁਹਾਨੂੰ ਪਲੇਅਰਾਂ ਦੇ ਨਾਲ ਤੇ ਦਿਖਾਵਾਂਗੇ ਗਰਾਊਂਡ ਦਾ ਪ੍ਰਦਰਸ਼ਨ। ਹਾਂਜੀ, ਆ ਬੁੱਟਰ ਨਾਲ ਤੁਹਾਨੂੰ ਮਿਲਾਈਏ ਆਪਾਂ ਦੋਦੇ ਵਾਲੇ ਨਾਲ। ਕਿਵੇਂ ਬੁੱਟਰ?
ਜਮਾ ਵਧੀਆ।
ਓਕੇ ਆ ਜਮਾ?
ਹਾਂ।
ਸੂਰੇ ਵਾਲੇ ਮੈਚ ਆ ਅੱਜ?
ਹਾਂ ਹਾਂ।
ਠੀਕ ਆ, ਟੀਮ ਵਧੀਆ ਬਣੀ ਆ, ਹੈਰੀ ਤੇ ਅਰਸ਼।
ਹੈਰੀ, ਅਰਸ਼ ਤੇ ਮੰਦਰ।
ਮੰਦਰ ਸੇਲਵਰਾ, ਠੀਕ ਆ। ਹੋਰ ਬੰਦੇ ਸਾਰੇ ਹੀ ਅੱਜ ਪਿੰਡ ਦੇ ਵੀ, ਰੱਬੋ ਦੋਦਾ, ਸੰਦੀਪ ਦੋਦਾ ਤੇ ਕੱਟਾ ਦੋਦਾ।
ਹੂੰ ਤੇ ਲਵੀ।
ਹਾਂ, ਕੱਟਾ ਗੁਰਮੀਤ ਦੋਦਾ, ਸੌਰੀ ਯਾਰ, ਕੱਟਾ ਨਹੀਂ।
ਹਾਂ
ਹਾਂ, ਬਾਕੀ ਪੂਰੇ ਰੈਡੀ ਆ ਚੋਬਰ ਅੱਜ, ਬਾਕੀ ਬਾਬਾ ਕਿਰਪਾ ਕਰੇ। ਕੀ ਹਾਲ ਆ ਬਾਈ? ਵਧੀਆ ਵਧੀਆ, ਹੋਰ ਸੈੱਟ? ਹਾਂ ਵਧੀਆ।
ਤੇ ਕਰੂ ਬਚਾਈ, ਇਹ ਵੀ ਵਿਚਾਰਾ ਕੱਟਦਾ ਫਿਰ।
ਅੱਜ ਖੇਡਣਾ ਬਾਈ ਪਹਿਲਾ ਮੈਚ?
ਹਾਂ ਭਰਾ, ਪਹਿਲਾ ਮੈਚ।
ਠੀਕ ਆ, ਚੱਲ ਬਾਬਾ ਮਿਹਰ ਕਰੇ।
ਕਰੀ ਫਿਰਦੇ ਆ ਪਹਿਲਾਂ ਹੀ ਬਲੈਂਚ ਹੋਇਆ ਫਿਰਦਾ। ਇਹ ਸਾਡਾ ਗਰਮੀ ਥੋੜਾ ਬੰਦਾ ਗਰਮੀ ਵੱਧ ਮੰਨਦਾ
ਹੈ ਤਾਂ ਸਪੋਰਟਰ। ਠੀਕ ਹੈ, ਕੰਮ ਕਰ ਵਧੀਆ ਸੈੱਟ ਵਧੀਆ ਚਾਹੀਦਾ। ਬਾਈ ਵਧੀਆ, ਹੋਰ ਠੀਕ ਆ? ਤੁਹਾਨੂੰ ਘਰੇ ਠੀਕ ਆ ਸਾਰੇ?
ਹਾਂ ਹਾਂ। ਹੁਣ ਲੁਧਿਆਣੇ ਉਹ ਟੀਮ ਵਾਲਿਆਂ ਨਾਲ ਵੀ ਆ ਜਾਊਗਾ। ਹਾਂ, ਆ ਜਾਣਾ ਉਹਨੇ। ਸਤਾਈ ਨੂੰ ਆਉਣਾ, ਪੱਚੀ ਨੂੰ ਕਹਿੰਦੀ। ਹਾਂ, ਪੱਚੀ ਦੀ ਟਿਕਟ ਆ, ਛੱਬੀ ਨੂੰ ਆ ਜਾਊਗਾ ਮੇਰੇ। ਹਾਂ, ਛੱਬੀ ਨੂੰ ਆ ਜਾਊ।
ਅਜੇ ਭੇਜੀ ਨਹੀਂ ਉਹਨੇ ਟਿਕਟ। ਠੀਕ ਆ ਸਾਰੇ? ਹਾਂ, ਵਧੀਆ ਸਾਰੇ। ਹੁਣ ਤੂੰ ਤਾਂ ਸੈੱਟ ਆ?
ਹਾਂ, ਕਰਦੇ ਅੱਜ ਹੁੰਦੇ ਆ ਕਾਇਮ।
ਆ ਜਾਣਾ ਭਲਵਾਨ ਨੇ ਫਿਰ। ਹਾਂ ਬਾਈ, ਹੋਇਆ ਹੋਇਆ ਹੋਰ ਪੈ ਹੈ। ਹਾਂ, ਬਸ ਮੈਂ ਉਹ ਮੈਂ ਛੱਡਿਆ ਹੋਇਆ।
ਹਾਂ ਬਈ, ਆਪਣੇ ਕਿਉਂ ਚੱਲ ਆਪਣੇ ਮੈਚ?
ਆਪਣੇ ਹੁਣ ਬਾਕੀ ਇਸ ਨੂੰ ਆਇਆ ਨਹੀਂ ਤਾਂ ਮੈਂ ਖੜਨ ਲੱਗ ਜਾਣੇ ਆ। ਮੈਚ ਹੁਣ ਆਪਾਂ ਸਿੱਧੀ ਸਾਂਝਾਂ ਬਹੁਤ ਆਉਂਦੀਆਂ।
ਮਨਾਉਣਾ ਵਾਲਾ ਸੁਣੇ ਅੱਜ ਨਾ ਬਈ।
ਹਾਂ।
ਕਾਲੇ ਭਾਉ ਸਾਰੀ ਆਉਂਦਾ।
ਹਾਂ।
ਮਨ ਉਹਦਾ ਕੋਈ ਖੇਡਾ ਸੈੱਟ ਹੋਇਆ, ਮੈਂ ਖੇਡਾ ਮੈਂ ਬਈ ਤੈਨੂੰ ਮੌਕਾ ਮਿਲੂ, ਮੈਂ ਕਿਹਾ ਤੂੰ ਸਾਹਮਣੇ ਬਾਤ ਨਹੀਂ ਕੀਤੀ ਵਧੀਆ ਹੁੰਦਾ।
ਹਾਂ ਹਾਂ।
ਮੈਂ ਕਿਹਾ ਫਿਰ ਸਹੀ ਹੈ। ਕਹਿੰਦਾ ਤੂੰ ਮੌਕਾ ਹੈ, ਤੂੰ ਉਹਦੇ ਮਾਸ ਕੁਛ ਬੋਲ ਚੱਕ ਨਹੀਂ ਮੈਂ ਤੂੰ ਇਹ ਸੱਦੀ ਕਰਨੀ ਦੀ। ਮੈਂ ਨਹੀਂ ਬਈ, ਮੈਂ ਕਿਹਾ ਬਾਈ ਨਹੀਂ ਲੋਟਾ।
ਨਹੀਂ ਨਹੀਂ ਨਹੀਂ, ਆਪਾਂ ਦੂਸਰਾ ਮੈਚ ਆਪਣੇ।
ਇਹ ਤਾਂ ਬਾਲ ਘਾੜੀ ਸੀ, ਅੱਧਾ ਬਣਾਇਆ ਅੱਧਾ ਉਵੇਂ ਰਹਿ ਗਿਆ।
ਹੋਰ ਸੈੱਟ?
ਹਾਂਜੀ ਬਾਈ, ਵਧੀਆ ਲੋਟ ਆ ਜਮਾ।
ਹੋਰ ਬਸ ਸੈੱਟ ਬਈ, ਤੂੰ
ਬਾਹਰ ਕਿੰਨਾ ਬਈ?
ਮੇਰਾ ਹੈਗਾ ਬਾਈ ਛਿਆਸੀ ਛਿਆਸੀ।
ਹਾਂ, ਤਿਆਰੀ ਤੁਰੀ ਤਾਂ ਲਾਈ ਜਾਂਦਾ, ਜਿੰਮ ਜੁਮ ਥੋੜ ਚੱਲੀ ਜਾਂਦਾ। ਇੱਕ ਟਾਈਮ ਗਰਾਊਂਡ ਗਰੂੰਡ ਜਾਈਦਾ ਗਾ ਸਵੇਰੇ।
ਗਰਾਊਂਡ ਵਾ ਜ਼ਰੂਰੀ ਹੈ।
ਹਾਂ ਬਈ, ਸਵੇਰੇ ਗਰਾਊਂਡ ਜਾਈਦਾ, ਸ਼ਾਮ ਨੂੰ ਫਿਰ ਜਿੰਮ ਜੁਮ ਲਾ ਲਈਦਾ ਗਾ।
ਜਿਮ ਨਾਲ ਵੀ ਪਾਵਰ ਆ ਜਾਂਦੀ ਆ,
ਸਰੀਰ ਵੱਧ ਟਾਇਟ ਵੱਧ ਹੋ ਜਾਂਦਾ ਨਾ ਤੇਰਾ।
ਨਹੀਂ, ਟਾਇਰ ਨਹੀਂ ਯਾਰ ਹੁੰਦਾ ਤੈਨੂੰ ਫੁੱਲ ਦਾ ਵੀ ਨਹੀਂ।
ਜਿਮ ਨਾਲ ਪਾਵਰ ਆ ਜਾਂਦੀ ਹੈ ਨਾ ਬਈ।
ਭੱਜਦਾ ਬਈ, ਇਹ ਪਤਾ ਟਾਇਟ ਨਹੀਂ ਹੁੰਦਾ ਇਹ।
ਜਿਮ ਸੰਦੀਪ ਉਹ ਜਿਮ ਨਾਲ ਠੀਕ ਆ ਉਵੇਂ ਦਾ, ਪਰ ਨਾ ਪਾਵਰ ਪੂਰ ਵਾਸਤੇ ਵਧੀਆ
ਹਾਂ, ਪਾਵਰ ਵਾਸਤੇ
ਪਾਵਰ, ਹਾਂ,
ਮਸਲ।
ਵਧੀਆ।
ਪਾਵਰ ਆ ਜਾਂਦੀ।
ਹਾਂ
ਫਲੈਕਸੀਬਿਲਿਟੀ ਘਟ ਜਾਂਦੀ
ਇਹ ਹੁਣ ਬਈ ਇਹ ਜਦੋਂ ਭੱਜਦਾ ਇਹਨੂੰ ਐਂ ਲੱਗਦਾ ਵੀ ਬੜਾ ਟਾਇਟ ਨਹੀਂ ਆਇਆ,
ਹਾਂ
ਹਾਂ
ਨਹੀਂ
ਟਾਇਟ ਰਹਿੰਦਾ ਇਹ।
ਹਾਂ
ਉਹ ਭੱਜੇ ਹੀ ਉਵੇਂ ਆ।
ਤੈਨੂੰ ਤਾਂ ਸਰੀਰ ਤਾਂ ਲੈ ਬਾਬੇ ਦੀ ਕਿਰਪਾ ਨਾਲ ਸਰੀਰ ਤਾਂ ਸਾਰਾ ਮੁੜਦਾ,
ਹਾਂ, ਟਾਇਟ ਹੀ ਬਾਹਰ ਲੱਗਦਾ ਵੀ ਟਾਇਟ ਬਾਹਰ, ਸਰੀਰ ਆਕੜਾ ਵਾਲਾ ਹੁੰਦਾ ਇਹਦਾ।
ਹਾਂ, ਜਿਵੇਂ ਇਹ ਉਵੇਂ ਹੀ ਭੱਜਦਾ, ਜਿਵੇਂ ਇਹਦੇ ਨਾਲ ਦੇ ਨਾ ਰੇਡਰ ਹੁੰਦੇ ਸੀ ਰਾਜੂ ਤਰੀਕਿਆਂ ਦੇ, ਜਮਾਂ ਡਿੱਟੋ ਐਵੇਂ ਸੀ
ਇੱਕ ਸਾਲਾ ਐ ਹੈ। ਹਾਂ, ਐ ਬਈ ਕਟਿੰਗ ਦੀ ਚ ਬਾਹਲਾ ਜ਼ਿਆਦਾ ਆ ਨਾ, ਤਾਂ ਕਰਕੇ
ਹਾਂ,
ਵੀ ਉਹਦਾ ਸਰੀਰ ਇਉਂ ਹੁੰਦਾ ਸੀਗਾ, ਉਹ ਵੀ
ਬਸ ਐ।
ਇੱਕ ਸਰੀਰ ਭਰ ਜਾਂਦਾ
ਇਉਂ ਭੱਜਦਾ ਜਿਵੇਂ ਟਾਇਰ ਜਿਹਾ
ਹਾਂ
ਜਦੋਂ ਟਾਈਮ ਹੋ ਜਾਂਦਾ,
ਲੱਗਦੇ ਭੱਜਦਾ,
ਹਾਂ
ਜਿਮ ਕਰਕੇ
ਪੰਪ ਹੋ ਜਾਂਦਾ,
ਉਹਦੀ ਬਣਤਰ ਹੀ ਉਵੇਂ ਆ।
ਬੰਦਾ ਥੋੜਾ ਜਿਹਾ ਰਹਿੰਦਾ ਇਹ।
ਹਾਂ
ਪੰਪ ਹੋ ਜਾਂਦਾ ਸਰੀਰ
ਪੰਪ, ਹਾਂ, ਪੰਪ ਹੋ ਜਾਂਦਾ ਮਾੜੇ ਦਾ।
ਪੰਪ ਤੈਨੂੰ ਪਤਾ ਖੇਡਦੇ ਆ ਪੰਪ।
ਹਾਂ ਬਈ ਉਹੀ
ਆਪਣੇ ਤੋਂ ਹੈ ਕਰੋ ਬਈ।
ਹਾਂ, ਇਉਂ ਇਉਂ ਲੱਗਦਾ ਜਿਵੇਂ ਅੜਕ ਜੇ ਭੱਜਦਾ।
ਬੈਸਟ ਬੂਸਟਰ ਕੁਛ ਬਈ
ਹਾਂ
ਐ ਨਹੀਂ, ਆਪਦੇ ਆਪ ਨੂੰ ਬਈ ਬਾਹਲੇ ਬਾਹਲੇ ਬੰਦੇ ਕਹਿੰਦੇ ਤੂੰ ਅੜਿਆ ਪਿਆ ਗਾ
ਹਾਂ,
ਹਾਂ,
ਪੂਰਾ, ਮੈਂ ਕਿਹਾ
ਹੈ ਬਈ।
ਐਂ ਲੱਗਦਾ ਤੂੰ ਆਪ
ਮੁੜਦਾ ਗਾ।
ਹੁਣ ਤੈਨੂੰ
ਹੁਣ ਵੀ ਐਂ ਲੱਗਦਾ ਵੀ ਪੂਰਾ ਉਹ
ਹਾਂ ਹਾਂ ਬਈ
ਤੇ ਤੈਨੂੰ ਇਉਂ ਲੱਗਦਾ ਵੀ ਸਹੀ ਆ।
ਹੁਣ ਅਰਸ਼ ਹੈ, ਅਰਸ਼ ਦਾ ਅਰਸ਼ ਹੈ ਨਾ, ਅਰਸ਼ ਦਾ ਪਤਾ ਨਹੀਂ ਲੱਗਦਾ ਮੁਝੇ ਮੈਂ ਉਹਨਾਂ ਨੂੰ ਐਂ ਲੱਗਦਾ ਵੀ ਰਿਲੈਕਸ ਆ।
ਸੈੱਟ ਇੰਨੇ ਕੁ ਵੇਟ ਚ ਮੈਂ ਜਾਇਜ਼ ਰਹਿਣਾ ਕਿ ਵੀ ਮੁੜਦਾ ਸਾਰਾ। ਹਾਂ ਬਈ ਉਹਦਾ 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 ਥੋੜਾ ਗੋਲ ਜਿਹਾ ਨਾ ਫਿਰ ਉਹ ਥੋੜਾ ਮੇਰਾ ਕਟਿੰਗ ਚ
ਹਾਂ, ਇਹਦੇ ਕਟਿੰਗ,
ਹਾਂ,
ਮਸਲ ਜੇ ਇਕੱਲੇ ਰਹਿ ਜਾਂਦੇ ਆ ਬਸ।
ਹਾਂ, ਤੇਰੇ ਤੂੰ ਐਂ ਲੱਗਦਾ ਭਾਵੇਂ ਵੀ ਕਿਵੇਂ ਭੱਜਦਾ ਉਹ
ਸਹੀ ਗੱਲ ਹੈ, ਬਾਹਰ ਟਾੜੋ ਭਾਈ ਦਾ
ਹੂੰ ਹੂੰ
ਬਾਹਲਾ ਟਾਈਟ ਹੋਈ ਭੱਜਦਾ ਇਹਨੂੰ।
ਉਹ ਆਪਾਂ ਨੂੰ ਲੱਗਦਾ, ਇਹਨੂੰ ਇਉਂ ਲੱਗਦਾ ਵੀ
ਹਾਂ, ਆਪਾਂ ਨੂੰ ਲੱਗਦਾ
ਹਾਂ ਨਹੀਂ ਬਈ, ਮੈਂ ਇੰਨੇ ਕੁ ਵੇਟ ਚ ਮੈਨੂੰ ਸਹੀ ਰਹਿੰਦਾ ਗਾ ਜੀ।
ਵੀ ਸਹੀ ਆ। ਜੇ ਬਾਅਦ ਚ ਫੇਰ ਔਖਾ ਹੋ ਜਾਂਦਾ।
ਫਿਰ ਮੈਂ ਬਈ ਬਾਹਰ ਵਧਾ ਲਿਆ, ਮੈਂ ਨੱਬੇ ਤਰਾਨਵੇਂ ਕਿਲੋ ਕਰ ਗਿਆ। ਮੈਂ ਤੋਂ ਮੈਂ ਤੁਰਿਆ ਜਾਂਦਾ, ਮੈਨੂੰ ਲੱਗਾ ਖੁੱਚਾਂ ਵੱਡੀਆਂ ਹੋ ਗਈਆਂ, ਅਰ ਟਾਈਟ ਹੋ ਜਾਂਦਾ ਵੀ ਬਾਹਲਾ। ਹੁਣ ਥੋੜਾ ਇੰਨੇ ਕੁ ਵੇਟ ਚ ਸਹੀ ਆ, ਜਾਇਜ਼ ਹੈਗਾ ਬਸ।
ਉਹ ਸਰੀਰ ਉਵੇਂ ਆ, ਸਰੀਰ ਤੈਨੂੰ ਵੀ ਇੰਨੇ ਟਾਈਟ ਨਹੀਂ
ਭਾਰ ਦਾ ਆ
ਹਾਂ ਬਈ,
ਹੁੰਦਾ।
ਮਸਲੀ ਸਰੀਰ ਤੇ ਜਿੰਨਾ ਭਾਰ ਘੱਟ ਉਨਾ ਹੀ ਸਹੀ ਆ।
ਹਾਂ ਬਈ, ਕਿਉਂਕਿ ਅਸਲ ਮਸਲਾ ਇਹ ਸੀ ਵਾਧਾ ਮੇਰਾ ਤਾਂ ਫੈਟ ਫੂਟ ਜੀ ਨਹੀਂ ਚੜਦੀ ਬਾਹਲੀ।
ਐ ਹਾਂ,
ਠੀਕ ਆ ਬਾਈ। ਆਣਣੀ ਕੋਈ ਨਹੀਂ
ਇਹ ਨਹੀਂ ਇਹ ਨਹੀਂ ਪੈਂਦਾ ਮੈਨੂੰ।
ਮੇਲੇ ਮੂਲੇ ਜਾਂਦੇ ਆ ਨਾ,
ਤੂੰ ਆ
ਚੱਲੀ ਜਾਂਦੇ ਆ।
ਮੇਲੇ ਨਾਲ ਆਪਣਾ ਏਰੀਆ।
ਹਾਂ, ਦੱਸੋ ਜ਼ਰੂਰ ਯਾਰ।
ਜਾ ਯਾਰ, ਮੈਂ ਤਾਂ ਜੱਫੇ ਲਾਉਣੇ ਆ।
ਹੂੰ
ਭੁਲੇਖੇ ਨਾਲ ਲੱਗ ਗਿਆ ਕੋਰਸ ਕਿਤੇ ਤੋਂ।
ਜਾ
ਭੁੱਲ ਭੁਲੇਖੇ ਲਾ ਗਏ।
ਕਿੱਥੇ ਮੈਂ ਜੱਫਾ ਹੀ ਕਰਨੀ।
ਉਹੀ ਕਹਿੰਦਾ ਮੈਂ ਭੁਲੇਖੇ ਨਾਲ ਲੱਗ ਗਿਆ ਤੇ
ਨਹੀਂ ਬਾਈ, ਆਏ ਆਏ ਨਹੀਂ ਭੁਲੇਖੇ ਭਲੂਖੇ
ਹੁਣ ਬਈ ਮੈਂ
ਇਹਨੇ ਇੱਜ਼ਤ
ਵਾਲੀ।
ਹੈਲੋ ਉਹਨਾਂ ਨਾਲ
ਲੱਗਦੀ ਭੈਣ ਦੇ ਇਹਨੇ ਗੰਦ ਪਾਇਆ।
ਨਾ ਨਾ ਕੱਟੇ ਹੋਰ ਨਾ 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 ਕੱਟੇ ਗਏ, ਹੋਰ ਨੇ ਨਹੀਂ ਲਾਤਾ, ਹੋਰ ਨੇ ਨਹੀਂ ਲਾਤਾ ਭੁਲੇਖੇ ਨਾਲ, ਹੋਰ ਨੇ ਨਹੀਂ ਲਾਤਾ।
ਰਾਜਰ ਗੱਲਾਂ
ਉਹ ਮੈਚ ਦਾ ਹੀ ਥੱਕੇ ਹੁੰਦੇ ਸੀ,
ਉਹ ਬਾਹਲਾ ਕੜਾ ਗਾਣ ਲੱਗ ਗਿਆ
ਕਿਹਦਾ?
ਪਤਾ ਹੀ ਨਹੀਂ ਲੱਗਿਆ ਭੈਣ ਚੋ।
ਰਾਜਰ ਕੇ ਨਾਲ ਕਾਲੋ ਕੇ ਨਾਲ ਬਾਹਲਾ ਕੜਾ ਗਾਣ ਲੱਗੇ ਬਾਈ।
ਹਾਂ ਹਾਂ,
ਹਣਾ ਬਾਈ ਨੂੰ ਜੱਫੀ ਦੋ ਮਿਲ ਨਾ ਬਾਈ,
ਠੀਕ ਆ। ਦੋ ਸੀ ਬਾਈ ਨੂੰ। ਹਾਂ, ਇੱਧਰ ਹੈਰੀ ਨੇ ਲਾ ਦੀ ਪਹਿਲੇ ਦੋ।
ਹਾਂ, ਮੈਂ ਤੇ ਉਹੀ ਮੈਂ ਉਹੀ ਮੈਂ ਲੈ ਵੀ ਮੈਂ ਤਾਂ ਗਏ ਆਪਾਂ, ਮੈਂ ਤਾਂ ਹਾਰ ਗਏ ਭੈਣ।
ਉਹਨੂੰ ਗਿਆਨੀ ਬੜਾ ਵੱਡਿਆ
ਮੈਂ ਤਾਂ ਉਦੋਂ ਵੀ ਆਪਣਾ ਵੀ ਉਦੋਂ ਟਰੈਕਟਰ ਦੇ ਬਹੁਤ ਉਦੋਂ ਵੀ ਬਹੁਤ ਅੱਗ ਨਿਕਲੀ। ਇਹ ਸਾਡੇ ਬੰਦੇ ਨੇ ਜੱਫੇ ਨਹੀਂ ਪਾਏ, ਉਹ ਕੱਲਾ ਰੁਪਿੰਦਰ ਬਾਈ ਕੱਲਾ ਪਾ ਗਿਆ ਉਦੋਂ ਵੀ ਪੰਦਰਾਂ ਗੋਲ ਉਹਦੇ ਪੰਦਰਾਂ।
ਉਦੋਂ ਹੀ ਮੈਂ ਬਹੁਤ ਤਕੜਾ ਲੱਗਿਆ। ਹਾਂ, ਕੌਡੀਆਂ ਤੂੰ ਵੀ ਬਹੁਤ ਪਾਈਆਂ, ਕੌਡੀਆਂ ਉਹਨੇ ਵੀ ਬਹੁਤ ਪਾਈਆਂ।
ਹਾਂ, ਮੈਂ ਉੱਨੀ ਪਾਈਆਂ ਉਦੋਂ, ਮੇਰੇ ਚੌਦਾਂ ਨੰਬਰ ਸੀਗੇ, ਪੰਦਰਾਂ ਪਤਾ ਨਹੀਂ ਬਾਈ ਰੁਪਿੰਦਰ ਦੇ ਪੰਦਰਾਂ ਤੇ ਪੰਦਰਾਂ ਸੀਗੇ।
ਹਾਂ, ਇਉਂ ਜੇ ਕੋਈ ਚਾਹੀਦਾ।
ਹੂੰ ਚੱਲ ਜੋ ਕਿਸਮਤ, ਚੱਲ ਜਿੱਦਣ ਆਉਣਾ ਪਤਾ ਹੀ ਨਹੀਂ ਲੱਗਣਾ।
ਕਹਿ ਸਮਾ ਬਣਾ ਦੂੰ
ਕਹਿ ਦੇ ਉਹਨਾਂ ਨੂੰ, ਕਹਿ ਬੰਨੂ ਕਿਤੇ ਦੋਦੇ ਦਾ ਮੈਚ ਨਾ ਜੇ ਕੋਟ ਕੁੱਟ ਪਈ ਨਾ।
ਲੱਕ ਦੀ ਖੇਡ ਨਾ ਕਿਤੇ ਕਿਤੇ ਲੱਕ ਦੀ ਖੇਡ ਕਰ।
ਹੈ ਬਈ। ਹਾਂ ਬਈ, ਨਹੀਂ ਤਾਂ ਹੈ।
ਬਈ। ਕਸਮ ਬਾਈ ਮਾੜੀ ਲੱਗ ਬਾਈ ਰੁਪਿੰਦਰ ਦੀ ਬਾਈ।
ਹਾਂ, ਜੋ ਬੈਸਟਾਂ ਬੁਸਟਾਂ
ਚੱਲ ਨਹੀਂ ਲੱਗਦਾ ਉਹਦਾ ਬਾਹਲੀ
ਓਏ ਓਏ ਬੁੱਟਰਾ
ਵਾਲੀ ਬਾਹਲੀ ਬਾਹਲੀ ਰੇਟ
ਹੁਣ ਤਾਂ ਠੀਕ ਆ ਇਹ,
ਦਬਾਅ ਵਾਲਾ ਪਾਈ ਜਾਂਦਾ।
ਚੰਗੀ ਆ ਕੋਡੀ।
ਹੁਣ ਵੀ ਵਧੀਆ
ਬਾਹਲੀ ਮਾੜੀ, ਉਹਦੀ ਬਾਹਲੀ ਮਾੜੀ ਕਿਸਮਤ।
ਨਹੀਂ ਆ ਬਾਦਸ਼ਾਹ ਦੇ ਬਹੁਤ ਬਹੁਤ ਸੋਹਣੀ ਕੋਡੀ ਪਾਈ ਆ ਉਹਨੇ।
ਜਦੋਂ ਬਈ ਇਹਨਾਂ ਦਾ ਦਵਾ ਨਹੀਂ ਹੋਣਾ।
ਵੰਡ ਕੱਪ ਦੇ ਵੇਲੇ ਜਮਾ ਉਹ ਜੇ ਸੈਮੀ ਕੋੜੇ ਆਉਂਦਾ ਆਂਦਾ ਨਹੀਂ ਵੱਟ
ਹਾਂ ਹਾਂ, ਬਸ ਸਹੀ ਗੱਲ ਆ ਬਾਈ।
ਹੋਰ ਬਈ ਕਾ
ਸ਼ੁਰੂ ਤੋਂ ਕੌਡੀ ਸ਼ੁਰੂ ਤੋਂ ਹੀ ਬਹੁਤ ਸੋਹਣੀ ਪਾਈ ਸੀ ਉਹਨੇ।
ਸਾਰੀ ਕੌਡੀ ਸਫਲ ਹੋ ਜਾਂਦੀ ਉਹਦੀ।
ਹਾਂ ਬਾਈ, ਚੱਲ ਬੋਲਟ ਹੈ, ਬੋਲਟ ਵੀ ਬਹੁਤ ਕੱਕ ਕੱਢ ਕੇ ਸਾਰੇ ਮੈਚਾਂ 'ਚ ਬੋਲਟ ਨੂੰ ਜੱਫੇ ਹੁੰਦੇ ਪੰਜ ਪੰਜ
ਚੱਲ ਹਰੇਕ ਦੇ ਮਾਂ ਪਿਓ ਨੂੰ ਯਾਰ ਹੁੰਦਾ ਯਾਰ,
ਹਾਂ,
ਛੇ ਛੇ।
ਉਹਦੇ ਮਾਂ ਪਿਓ ਨੂੰ ਕਿੰਨੀ ਖੁਸ਼ੀ ਹੋਈ।
ਉਹਦਾ ਚੈਂਪੀਅਨਸ਼ਿਪ ਦਾ ਵੀ ਆਪਣਾ ਬਈ ਬੰਦਾ ਜਿਆਦਾ ਜਿਆਦਾ ਹਰ ਗਿਆ।
ਹਾਂ
ਹਾਂ, ਘਾਂਗੇ ਵਾਲੇ ਵਰਗੇ ਨਹੀਂ ਖੜੇ ਯਾਰ, ਸੀਪੀ ਵਰਗੇ ਖੜੇ ਨਹੀਂ ਵਿੱਚ ਝੀਰੀ ਦੇ।
ਹਾਂ,
ਜੇ ਖੜ ਜਾਂਦੇ ਜੱਫੇ ਦੇ ਇੱਕ ਦੋ ਲਾ ਆਂਦੇ ਬਸ ਨਿਕਲ, ਦੋਵਾਂ ਜੱਫਿਆਂ ਦਾ ਫਰਕ ਸੀ।
ਦੋ ਜਾਂ ਪੰਜ
ਬੰਟੀ ਨੂੰ ਮੇਰੇ ਹਿਸਾਬ ਨਾਲ ਦੋ ਜੱਫ, ਇਹਨੂੰ ਦੋ ਸੀ, ਬੰਟੀ ਨੂੰ ਖੜੀ ਹੈ ਨਹੀਂ ਸੀ।
ਬਾਂਟਰ ਹੋਣੀ ਸਤਾਰਾਂ ਸਤਾਰਾਂ ਦੀ ਬੰਟੀ ਦੇ ਬਾਈ, ਬਾਈ ਦੇ ਸੀ ਸਤਾਰਾਂ ਪੰਦਰਾਂ
ਹਾਂ, ਸਤਾਰਾਂ ਸਤਾਰਾਂ ਸੀਗੇ। ਹਾਂ,
ਹਾਂ ਚੌਦਾਂ
ਪੰਦਰਾਂ ਮੋਟੇ ਵੀ ਨਾ ਆਇਆ ਉਹਨਾਂ।
ਪੰਦਰਾਂ ਦੋ ਜੱਫੇ ਤੇ ਖੜੇ ਨਹੀਂ ਸੀ ਭਲਾ ਆਉਂਦੇ ਬੰਟੀ।
ਗੋਲਡ ਨੇ ਪੰਦਰਾਂ ਪੰਦਰਾਂ, ਉਹਦਾ ਸਤਾਰਾਂ ਸਤਾਰਾਂ ਸੀ।
ਹੋਰ
ਜਿਤਾ ਇਹ ਬਾਈ ਨੇ ਮੀਟਿੰਗ ਦਿੱਤੀ ਸੀ।
ਰਹਿ ਕੀ ਕਰਦੇ ਹੋ?
ਉਹ ਰਹਿ ਕਦੇ ਗੋਲੀ ਲੱਤਾਂ ਫੜਨੀਆਂ।
ਇੱਧਰ ਇੱਧਰ ਖੜੀ ਮਾੜਾ ਜਿਹਾ।
ਗੋਲਡੀ ਨੂੰ ਪ੍ਰੈਸ ਨਹੀਂ ਮਾਰਨੀ ਆਉਂਦੀ ਤੇਰੇ ਤਾਂ ਮੈਂ ਐਂ ਲੱਤ ਮਾਰ
ਇਹ ਲੱਤਾਂ ਤੇ ਲੋਟ ਨਹੀਂ ਆਉਂਦਾ ਛਾਤੀ 'ਚ।
ਗੋਲਡੀ,
ਜੇ ਤੂੰ ਲੱਤਾਂ ਨੂੰ ਆਗਾ ਪ੍ਰੈਸ ਨਹੀਂ ਮਾਰਦਾ, ਤੇਰੇ ਐ ਮੂਹਰੇ ਲੱਤ ਮਾਰ।
ਅੱਜ ਕਿਵੇਂ ਕਰਨੀ ਹੈ ਗੁਰਮੀਤ ਦੋਦੇ ਨਾਲ?
ਦੇਖੀ ਤਾਂ ਜਾਈ ਗਰਮੀ ਤੋਂ ਕਹਿੰਦਾ ਲੈ ਭੈਣ ਦਾ ਕੀ ਕਰ ਲੈਣਾ
ਫੜ ਲੈਣਾ ਆਪਾਂ, ਫੜ ਲੈਣਾ ਤੈਨੂੰ।
ਹੈ? ਹੈ ਮੈਂ ਦੀਪ ਨਹੀਂ ਬਲੂਰ ਵਾਲਾ
ਨਹੀਂ ਭਾਈ, ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਗੁਰਮੀਤ ਦੋਦਾ ਵੀ ਕੀ ਕਰ ਜੇ।
ਹੈ, ਇਹਨੂੰ ਚੈਨ ਚ ਨਹੀਂ ਲਾਉਣਾ ਯਾਰ, ਮੈਨੂੰ ਪਤਾ
ਇਹ ਤਾਂ ਲੱਗ ਜੂਗਾ ਜੇ ਹੁਣ ਬੁੱਟਰ ਹੋਣਾ ਦੇ ਹੱਥੋਂ
ਨਹੀਂ ਲਾਉਂਦਾ। ਮੈਂ ਗਰਾਊਂਡ ਚ ਕਹੂੰਗਾ ਰੇਡ ਪਾਉਣ ਲੱਗਿਆ,
ਹਾਂ
ਰੋਡ ਕਰ
ਮੈਂ ਚੈਨ ਚ ਖੜ ਓਏ, ਜੇ ਨਾ ਖੜੇ ਫੇਰ
ਹਾਂ, ਖੜੂ ਪੱਕਾ, ਜਮਾਂ ਪੱਕਾ ਵਾਦਾ ਤੇਰੇ ਨਾਲ।
ਪੱਕਾ ਖੜੂਗਾ ਬਾਈ।
ਬਸ ਠੀਕ ਆ। ਟੱਚ ਵੀ ਫਿਰ ਲੈ ਲਈ
ਚੱਲ ਲਊਂ ਲੈ, ਹੋਰ ਕਾਹਦੇ ਮੈਂ ਖੜੂੰਗਾ ਫਿਰ ਮੈਂ।
ਬਸ ਫਿਰ।
ਜੱਫਾ ਲਾਉਣ ਮਰਿਆ ਖੜਨਾ ਉਹਨੇ ਤੈਨੂੰ।
ਇੱਕ ਉਹ ਆ ਗਿਆ
ਕਿਹੜਾ
ਸੱਤੀ ਕਿਲੋ ਉਹ ਬਈ ਦਾ ਗਾੜਾ ਉਹਦੇ
ਇਹ ਕੌਣ ਕੌਣ ਹੈ?
ਸੰਦੋਏ ਦਾ
ਸੱਤੂ ਦਾ ਕਢਾਇਆ ਮੈਚ
ਹੈ, ਇਹਦਾ ਖੇਡਿਆ ਮੋੜ ਸਾਡੇ ਨਾਲ ਖੇਡਿਆ ਸਕੂਟਰ ਤੇ।
ਮੋੜ
ਹਾਂ, ਮੋ- ਉਹ ਮੋੜ ਹੀ ਸੀ ਨਾ।
ਆਹੋ ਸਾਨੂੰ ਹਰੇ ਸੀ, ਸਾਨੂੰ ਹਰੇ ਸੀ ਸਕੂਟਰ ਆਪਣੇ ਨਾਲ ਸੀ, ਤੂੰ ਸੀਗਾ ਰੇਡਰ ਸੀ ਤੁਹਾਡਾ ਨਾਲ।
ਹਾਂ, ਇਹ ਇਹਨੇ ਖਾ ਕੇ ਇਹਨੇ ਆਪਦੇ ਕਹਿੰਦਾ ਤੁਸੀਂ ਬਣਾਓ ਟੀਮ ਯਾਰ, ਕਹਿੰਦਾ ਮੇਰਾ ਪਿੰਡ ਨਾਲ ਆ।
ਅੱਛਾ,
ਤੂੰ ਨਹੀਂ
ਕੋਈ ਆ ਨਿੱਕਾ ਜਿਹਾ ਸੀ ਬਾਈ ਕੋਲੇ ਉਹ ਤੁਹਾਨੂੰ ਗੋਲਡ ਤੇਰਾ ਵੀ ਗੁਰੂ ਆ।
ਆਓ।
ਕਿਵੇਂ
ਦੱਸ ਦੇ ਫਿਰ ਬਹੁਤ ਲੱਗੇ, ਤੇਰਾ ਵੀ ਗੁਰੂ ਆ ਸਮਝਿਆ ਹੁਣ ਕਿਵੇਂ ਗੁਰੂ ਮੈਂ ਉਹ
ਕਿਵੇਂ
ਓਏ ਉੱਤੇ ਹੈ ਗੋਲਡੀ ਓਏ, ਉਹ ਉੱਗੋ ਗਲੇ ਕਿੱਥੇ ਹੈਗੀ ਆ ਉਹ?
ਚ ਕਾਂਟੀਨ ਚ
ਉਹ ਜਾਂਦੇ ਆ ਖੇਡੇ ਕੱਲ
ਉਹ ਦੀਂਦੇ ਨਹੀਂ ਪਤੰਦਰ ਕਦੇ।
ਉਹ ਬਾਲ ਨਹੀਂ ਖੇਡਿਆ ਪੜਾ ਮੈਂ
ਅਸੀਂ ਖੇਡੇ ਪਟਿਆਲੇ ਬੰਨੀ,
ਅੱਛਾ, ਕਿਵੇਂ ਦੇ
ਉੱਥੇ ਜਿੱਤਿਆ ਉਹ।
ਕਾਲੇ ਬੜਾ ਬੜਾ ਮੈਂ ਰੁਕੋ ਵੀ ਮੈਂ ਸੀਗਾ ਭੋਲਾ ਦੇ ਨਾਲੇ ਸਾਰੇ ਕਿਤੇ ਸੈਮੀ ਮੈਚ ਹਾਰ ਗਏ
ਉੱਥੇ ਆਪਾਂ ਗਿੰਦੀ ਅੱਗੇ ਵੀ ਖੇਡਦੇ ਸੀ।
ਇਕੱਠੇ ਹੀ ਸੁਣਿਆ ਸੀ ਮੈਂ
ਬਾਈ?
ਹਾਂ ਤੁਸੀਂ ਹਾਂ
ਕੀ ਗੱਲ ਹੈ?
ਸੈਮੀ ਮੈਚ ਹਾਰ ਗਏ ਠੀਕ ਹੈ ਟੀਮ
ਕਿਹਨੂੰ
ਪੁਰੀਆ
ਅਬਦੁੱਲੇ ਵਾਂਗੂ ਲਿਆਵਾਂ ਮਾਰ।
ਸਹੀ ਗੱਲ ਆ ਓਏ, ਜੇ ਮਾਰੇ ਤੇ ਮੇਰੇ ਤਾਂ ਟੁੱਟ ਗਈ
ਧੌਣ ਤੋੜ ਦੇਗਾ। ਹਾਂ, ਸਾਲਾ ਐਵੇਂ ਕਰਦਾ।
ਭੈਣ ਦਾ ਯਾਰ ਸਰ ਵੀ।
ਨਾ ਪਰਲੇ ਪਰਲੇ ਐ ਨਾ ਹੁੰਦਾ ਬਈ ਇੱਧਰ ਮੈਂ ਐ ਨਾ ਹੁੰਦਾ।
ਤੂੰ ਇੱਕ ਉਹ ਦੇਖੀ ਕਮਾਲਪੁਰੇ ਇੰਦਰਜੀਤ ਨੇ ਮਾਰੀ ਸੀ, ਕਿੰਦੇ ਬੱਧਨੀ ਵਾਲੇ ਸੀ, ਕਿੰਦਾ ਹੀ ਡਿੱਗ ਪਿਆ
ਹਾਂ, ਨਹੀਂ ਨਹੀਂ, ਸੁਨਿਆਰੇ ਨੇ
ਉਹ ਸੁਨਿਆਰੇ ਨੇ ਮਰ ਗਈ ਸੁਨਿਆਰੇ ਨੇ।
ਸੁਨਿਆਰੇ ਨੇ ਹੱਥ। ਹਾਂ ਭੈਣ ਚੋ ਕਿੰਦਾ ਐਂ ਖੜਾ ਸੀ, ਉਹਨੇ ਮਾਰ ਐਂ ਡਿੱਗ ਪਿਆ ਬੇਹੋਸ਼ ਹੋ ਬੇਹੋਸ਼ ਚੱਕ ਕੇ ਲਿਆਉਂਦਾ, ਬੇਹੋਸ਼ ਕਰਦਾ ਸੀ।
ਉਧਰ ਪਾੜੇ ਤੋਂ ਚੱਕ ਕੇ ਲਿਆਂਦਾ। ਹੋਰ ਉਧਰੋਂ ਪਾੜੇ ਤੋਂ ਦੋ ਜਣਿਆਂ ਨੇ ਫੜ ਕੇ ਲਿਆਂਦਾ ਉਹ।
ਮਾਮਿਆਂ ਦਾ ਯਾਰ ਗੋਰੀਆ ਕਿੱਥੇ ਹੈ?
ਉਹ ਮਾਂ ਦੇ ਬੜੀ ਉਹਦੇ ਕਿੰਨੀ ਭੜੀ ਮੈਂ ਦੂਜੀ ਦੇ ਜਿਹੜਾ ਰੇਡਰ ਜਿਹੜਾ ਬਾਹਰੋਂ ਸੀ
ਓਏ ਆਪਣਾ ਆਪਣਾ
ਰਾਜੂ ਦੇ,
ਰਾਜੂ ਦੇ
ਰਾਜੂ ਘੋੜਾ ਭੜੀ
ਰਾਜੂ
ਬਾਅਦ ਬੋਲੀ
ਵਾਲੇ ਦੇ
ਰਾਜੂ ਨੇ ਵੀ ਐਤਕੀ ਥਾਪੀ ਮਾਰਤੀ ਐਡਮਿੰਟਨ ਉੱਤੇ।
ਹਾਂ
ਭੈੜਾ ਯਾਰ ਜਾਫੀ ਬਾਈ, ਉਹ
ਆਹੀ ਲੈ ਜਾਂਦਾ ਉਹ।
ਜਾਣੀ ਵਾਲੀ ਆ।
ਜੱਤੇ ਖੜੇ ਜੱਤੇ ਹੀ ਆ ਯਾਰ, ਗੈਂਤੀ ਚ ਲਾਏ ਆ।
ਨਹੀਂ ਵੀਰੇ, ਮਿਹਨਤ ਬੋਲਦੀ ਆ, ਇਹ ਕਹਿਣੇ ਤੋਂ ਬੋਲਦੀ ਆ ਨਾ।
ਕਿੰਨੇ ਦਿਨ ਲਾਏ ਆ ਮੈਨੂੰ ਦੱਸ।
ਮਿਹਨਤ ਬੋਲਦੀ ਆ।
ਮੈਂ ਲਾਇਆ ਤੇ ਮਹੀਨਾ ਟਿਕਾ ਕੇ ਤੇ ਆ ਕੇ ਮੈਂ ਰੂਪੇ ਕੋਲ ਪੱਬ ਦੇ ਰਕਾਊਟ ਤਾਂ ਮੈਂ ਕੱਢਦੇ ਹੀ ਨਹੀਂ ਯਾਰ।
ਤੈਂ ਮਹੀਨਾ ਤਾਂ ਨਹੀਂ ਲਾਇਆ ਆਪਣਾ ਉੱਥੇ।
ਕਿਹਨੇ ਟਿਕਾ ਕੇ ਚਾਰ ਚਾਰ ਘੰਟੇ, ਚਾਰ ਚਾਰ ਘੰਟੇ ਸੁਬਾਹ ਦੇ ਸ਼ਾਮ ਨੂੰ ਬਾਹਰ ਲੱਸਾ ਤਾਂ ਕਰਨਾ ਹੋ ਗਿਆ।
ਆਵਾਜ਼ ਘੱਟ ਹਫਤਾ ਲਾ ਕੇ ਮੈਡਾਂ ਝੜੀਆਂ ਖੇਡਿਆ ਮੈਂ ਯਾਰ। ਦਸ ਵੀਡੀਓ ਪਾਉਂਦੇ ਖਿੱਚ ਕੇ ਰੁੱਲਰ ਚੱਲ ਬਈ ਲੱਗੀ।
ਇਹਦੀ ਗਈ ਦੀ ਰੂਲਰ ਜਾਨ ਕਢਾ ਦਿੰਦਾ ਉਹ, ਵੇਖਿਆ ਕਿੰਨਾ ਭਾਰਾ ਉਹ?
ਪਰ ਉਹ ਹਾਂ
ਇੱਥੋਂ ਪੀਜ ਨਿਕਲਦੀ ਆ ਚੀਜ਼ ਚੋਂ ਭੈਣ। ਹੁਣ ਇੱਕ ਬੈਚ ਖੇਡ ਕੇ ਹੁਣ ਇਹਨਾਂ ਨੂੰ ਰੂਪੇ ਤੇ ਲਵਾ ਲਓ ਕੈਂਪ ਬਾਈ ਨੂੰ ਲਗਾ ਲੂ ਤੇ ਇੱਕ ਜੂਗਾ।
ਸਹੀ ਹੈ।
ਤੇਰਾ ਮੈਨਾਂ ਤੇਰਾ ਕਰਦਾ ਵੀ ਤੇਰਾ ਬੰਦਾ ਤੈਨੂੰ ਦੱਸਦਾ ਕਿ ਤੇਰਾ ਕੋਈ ਤੈਨੂੰ ਕਹਿੰਦਾ ਵੀ ਮੈਂ ਤੂੰ ਆਏ
ਉਰੇ ਆ, ਤੈਨੂੰ ਘੋੜੀ ਦਿਖਾ ਕੇ ਲਿਆਵਾਂ।
ਨੇ ਗਾਜੀਆਂ ਨੇ ਰੱਖੇ ਵਛੇਰੇ,
ਬਸ਼ੇਰੇ ਹੈਗੇ ਆ ਮੌਸਰ ਜੀ ਆ, ਪਤਾ ਨਹੀਂ ਕਿੱਥੇ ਆ।
ਕਿੰਨੀ ਤਰੀਕ ਦਾ?
ਜਿੱਦਣ ਯਾਰ ਮੈਂ ਕੋਈ ਵੀ ਸ਼ੇਰਾ ਜਿੱਤ ਗਿਆ ਯਾਰ, ਜਦੋਂ ਮੈਂ ਤੈਨੂੰ ਦੇ ਦੇਣਾ ਯਾਰ, ਜਿੱਥੇ ਵੀ ਹੋਵੇ, ਜਿੱਥੇ ਮੈਂ ਜਿੱਤ ਗਿਆ ਯਾਰ ਤੇਰਾ ਵਾ।
ਗਾਜੀਆਂ ਨੇ ਰੱਖੇ ਵਛੇਰੇ।
ਦੂਏ ਦਿਨ ਖੋਲੇ ਨਾ,
ਬਾਕੀ ਤੈਨੂੰ ਜਵਾਨ ਦਾ ਤੈਨੂੰ ਪਤਾ ਹੀ ਆ ਆਪਣਾ, ਜਵਾਨ ਦਾ ਪੱਕਾ ਲਿਓ ਵੀ
ਦੂਏ ਦਿਨ ਖੋਲੇ ਨਾ।
ਚੱਕ ਵਛੇਰਾ ਗਿਫਟ ਹੋਊਗਾ ਹੁਣ।
ਹੈ ਦੱਸ ਹੈ ਕਿਆ ਮੈਂ ਕੋਈ ਭੁੱਲਾ ਲੋ ਟਕਾ ਕੇ ਤਕੜੇ ਹੋ ਮੈਂ
ਤੇ ਬਾਈ ਇਹ ਤੇ ਇਹਦਾ ਹੀ ਲਵਾ ਲਈਏ ਕੈਂਪ ਆਪਾਂ ਇਹਦਾ ਹੈ।
ਕੋਚ ਬਣਾ ਲਓ, ਪਤਾ ਲੱਗ ਗਿਆ ਨਾ ਮਿਹਨਤ ਬਾਰੇ ਸਾਰਾ ਨਾ,
ਇਹਦੇ ਬਸ਼ੇਰੇ ਹੋਏ ਗੱਡੀ ਚੱਕ ਕੇ ਆ ਜੀ। ਠੀਕ ਆ,
ਇਹਨੂੰ ਸਾਰਾ ਪਤਾ ਮਿਹਨਤ ਦਾ।
ਕਹਿੰਦਾ ਫਾਈਨਲ ਫੋਨ ਕੋਲੇ ਆ ਕੇ ਖੜ ਜੀ ਮਰੇ ਤੂੰ ਰੇਡਾ ਉੱਪਰ
ਪਹਿਲਾਂ ਹੀ ਆ ਰਹੀਆਂ ਜਿੱਦੇ ਵਛੇਰੇ ਹੋਏ
ਰੇਡਾਂ ਤੈਨੂੰ ਦੱਸ ਕੇ ਪਾਉਣੀਆਂ ਪੈਣੀਆਂ
ਦੱਸ ਕੇ ਪਾਣੀ।
ਚੱਲਿਆ ਤੇ।
ਇਹ ਤੈਨੂੰ ਪਤਾ, ਫੇਰ ਜਿੱਤੇਗਾ।
ਹਾਂ ਹਾਂ, ਗੈਟ ਤੇਰੇ ਵੱਲ ਪੱਕਾ ਯਾਰ ਵਾਦਾ।
ਥੋੜੀ ਬਹੁਤੀ ਮਿਹਨਤ ਤਾਂ ਤੈਨੂੰ ਫਿਰ ਦੱਸਣਾ ਤਾਂ ਪੈਣਾ ਹੀ ਆ।
ਕੌੜੀ ਦੀ ਸੰਭਾਲ ਬਾਹਲੀ ਹੁੰਦੀ ਆ, ਇਹ ਸ਼ੌਂਕੀ ਆ ਬੰਦਾ, ਆਪ ਦਾ ਆਪਾ ਹੀ ਕਰ ਲਾਂਗੇ ਹਨਾ,
ਨਹੀਂ ਸੰਭਾਲ ਸੰਭਾਲ ਸੱਚੀ ਬਹੁਤ ਆ ਯਾਰ, ਸੰਭਾਲ ਬਹੁਤ ਸਹੀ ਬਹੁਤ ਜ਼ਿਆਦਾ।
ਸੰਭਾਲ ਹੀ ਰੱਖਦੇ ਆ। ਮੈਥੋਂ ਤਾਂ ਮਰ ਜੂ ਦੂਜੇ ਦਿਨ ਉਹ।
ਬੰਦੇ ਨਾਲ ਵੱਧ ਸੰਭਾਲ ਆ ਘੋੜੇ ਦੀ, ਇਹ ਗੱਲ ਹੈਗੀ ਆ।
ਹਾਂ ਹੈਗੇ ਆ ਕਿਤੇ ਬਾਬੇ ਘਰ ਪਰ ਜ਼ੋਰ ਫੁੱਲ ਮਾਰੂ, ਜਿਹਨੇ ਦਿੱਤਾ ਇਹਨਾਂ ਨੂੰ ਦੇ ਦਾਂਗੇ।
ਜੇ ਬੰਦੇ ਘੋੜੀ ਬਾਹਲੇ ਸ਼ੌਂਕੀ ਨਹੀਂ ਹੁੰਦੇ,
ਹੋਰ ਦੱਸ।
ਇਹਨਾਂ ਦੇ ਦਰਦ ਦਾ
ਇੱਕ ਬੰਦਾ ਛੱਡਿਆ ਹੁੰਦਾ ਘੋੜਾ ਪੱਕੇ ਤੇ ਵੀ ਉਹਦਾ ਮੈਂ ਸੇਵਾ ਹੀ ਕਰੀ ਜਾਣੀ ਹੈ।
ਬਈ, ਇਹਨਾਂ ਦੇ ਦਰਦ ਦਾ ਫੁੱਲ ਪੰਗਾ, ਦਰਦ ਦਾ ਜਦੋਂ ਦਰਦ
ਹਾਂ
ਬਾਈ ਘੋੜੇ ਦਾ ਪੇਜ ਆ ਬਹੁਤ ਚੱਲਦਾ ਪਿਆ, ਕਰ ਗੱਲਾਂ ਗੁੱਲਾਂ ਦੱਸ ਪਾ ਦੇਣਾ ਬਲੌਗ। ਸਹੀ ਗੱਲ ਆ।
ਘੋੜਾ
ਜਾਪੀ ਆਪਣੇ ਏਰੀਆ ਦਾ ਹੈਗਾ ਤਾਂ ਇਹਨਾਂ ਦਾ ਬਹੁਤ ਆ ਹੈ।
ਪਹਿਲੇ ਬਾਲੇ ਖੇਡੀ ਸਹੀ ਘੋੜੇ ਦੀ ਰਹਿੰਦਾ ਬਾਲੀਆਂ ਪੈਰ ਮੜੀ ਗੱਲ ਦਾ।
ਮੇਲੇ ਮੈਂ ਛੱਡ ਦੇਣੇ ਬਸ, ਦੋ ਕੁ ਮੇਲੇ ਆ। ਇੱਕ ਸੱਦਾ ਸਿੰਘ ਵਾਲੇ ਖੇਡਣਾ ਪੈਣਾ ਮੈਨੂੰ, ਪੈਣਾ ਸੀ ਉਹ ਜੱਟ ਹੀ ਲੈ ਕੇ
ਪਹਿਲੇ ਪਹਿਲੇ ਹਾਂ ਧੱਕੇ ਚੱਲੇ। ਸਹੀ ਗੱਲ ਆ, ਮੈਂ ਤੁਹਾਨੂੰ ਖੇਡੀ ਫੁੱਲ ਝੜੀਆਂ ਚੱਲ ਜਾਂਦੀਆਂ ਨੇ।
ਕਿਸੇ ਗੱਲ ਮਿਹਨਤ ਮੁਹਨਤ ਲਾ ਲਾ
ਮੁੜ ਕੇ ਤਾਂ ਕੰਜਰਾ
ਉਹਦੇ ਕਹਿ ਜਾ
ਵਿੱਕੀ
ਕੀ ਦਾ
ਮੈਂ ਹੋਣਾ ਬਾਹਰ ਦੇ ਮਹੀਨੇ।
ਵਿੱਕੀ ਦਾ ਓਕੇ ਹੀ ਰਹਿੰਦਾ, ਵਿੱਕੀ ਰਾਤ ਦੇ ਵਧਾਈਆਂ ਆ ਵਿੱਕੀ ਦਾ।
ਵੀ ਤੈਨੂੰ ਪਹਿਲਾਂ ਤਾਂ ਵਧਾਈਆਂ ਬਾਹਲੀਆਂ ਬਾਹਲੀਆਂ, ਵਧਾਈਆਂ ਤੈਨੂੰ ਬਾਹਲੀਆਂ ਬਾਹਲੀਆਂ ਪਹਿਲਾਂ ਤਾਂ ਮੋਟਰਸਾਈਕਲ ਦੀਆਂ।
ਵਧਾਈਆਂ ਮੋਟਰਸਾਈਕਲ ਦੀਆਂ।
ਸਹੀ ਆ ਯਾਰ, ਇੱਧਰ ਨੂੰ ਯਾਰ ਤੈਨੂੰ ਵਧਾਈਆਂ, ਬੂਟ ਪਾਉਣ ਲੱਗ ਗਿਆ।
ਨਹੀਂ ਸਹੀ ਦਾ
ਗਰਮੀ ਚ ਪਾਉਣ ਲੱਗਿਆ, ਉਹ ਵੀ ਸਾਰੇ ਸਿਆਲ ਪਾਏ ਨੇ ਨਾ ਪਤੰਦਰ ਨੇ।
ਦੁਪਹਿਰੇ ਭੇਜਿਆ ਜੀ ਉੱਥੇ। ਹਾਂ ਨਹੀਂ ਆਦਾ ਫੰਜੇ ਫੰਜੇ ਦੀ ਕਹਿ ਹਿੰਮਤ ਬਹੁਤ ਆ ਮੇਰੇ ਸਾਲੇ ਦੀ, ਇੱਕ ਗੱਲ ਆ ਹਨਾ ਇਹ।
ਤੇ ਇਹਨੇ ਪਹਿਲੇ ਕਹਿਤਾ, ਪਹਿਲੇ ਕਹਿਤਾ ਵੀ ਕਹਿੰਦਾ ਅੱਜ ਤਾਂ ਕੁਝ ਨਾ ਕੁਝ ਹੋਊਗਾ।
ਗੌਰ ਜਿੰਮੇ ਦੇ ਉੱਪਰ ਦੀ ਹੈ ਬੰਦਾ।
ਨਹੀਂ ਹੈਗਾ ਉਹ ਡਿਸੈਪਲਨ ਨਹੀਂ ਬਣਾਉਣਾ ਹੁੰਦਾ ਆਪਦਾ ਨੂੰ ਯਾਰ ਬੰਦੇ ਨੂੰ। ਤੇ ਆਪਦੇ ਇਹ ਸਾਰਿਆਂ ਦੇ ਉੱਤੇ ਜਦੋਂ ਯਾਰ ਨਵਾਂ ਨਵਾਂ ਉੱਠਿਆ ਹੈ ਸੁੱਕਿਆ ਇਹ, ਜਦੋਂ ਨਵਾਂ ਨਵਾਂ ਆਇਆ ਇਹ ਕੌਡੀ ਚ
ਬਣਾਉਣੇ ਆ।
ਨਹੀਂ ਬੰਦੇ ਹੁਣ ਵੀ ਬਹੁਤ ਹੱਥ ਚ ਆ ਹਲੇ ਯਾਰ, ਜਿਹੜੀ ਗੱਲ ਆ ਉਹ ਮੈਂ ਆਪਦਾ ਸਿਸਟਮ ਇਹ ਤਾਂ ਪਿੰਡਰੀ ਮੇਲਾ ਜਿੱਤਣਾ ਆਪਾਂ।
ਉਵੇਂ ਗੱਲ ਕਰਦਾ ਯਾਰ। ਮੈਂ ਨਹੀਂ ਜਿੱਤਣਾ ਪਿੰਡਰਾਂ ਨਹੀਂ ਜਿੱਤਦਾ
ਜਿੱਤਣਾ ਉਹ ਕਿਹਦੇ ਮੂੰਹ ਤੇ ਕਹਿੰਦੇ ਆਪਾਂ ਜਿੱਤਣਾ।
ਬਸ ਹਾਂ, ਪਾਰਟੀ ਮੇਰੇ ਵੱਲੋਂ, ਤੂੰ ਜਿੱਤ ਗਿਆ।
ਤੂੰ ਅਜੇ ਜਿੱਤਿਆ ਨਹੀਂ।
ਜੇ ਜਿੱਤ ਗਿਆ ਇਹ ਤੇ ਪਾਰਟੀ ਮੇਰੇ ਵੱਲੋਂ।
ਚੱਕ ਫੰਜਰ ਫੰਜਰ, ਜੇ ਜਿੱਤ ਗਏ ਕਹਿੰਦਾ ਪਾਰਟੀ ਮੇਰੇ ਵੱਲੋਂ।
ਅਰਸ਼, ਤੂੰ ਯਾਰ ਉਦੋਂ ਖੇਡਦਾ ਨਹੀਂ ਕਬੱਡੀ ਜਦੋਂ ਉਹ ਖੇਡਦਾ ਸੀ ਯਾਰ। ਹਾਂ ਤੂੰ
ਉਹ ਛੋਰਾ।
ਮੈਂ ਤਾਂ ਆਪ ਕਹਿੰਦਾ ਨਹੀਂ ਖੇਡਦਾ।
ਉਹ ਉਸਤਾਦ ਆ ਯਾਰ।
ਉਸਤਾਦ ਖੇਡੂ ਥੋੜੋ ਹੁਣ।
ਯਾਰ ਜਾ ਯਾਰ ਅਰਸ਼, ਜੇ ਬਈ ਆਦੇ ਪੁਰਾਣੇ ਰੰਗਾਂ ਚ ਕੇ ਕੁਝ ਵੀ ਕਰ ਸਕਦਾ।
ਤੁਸੀਂ ਕਿੰਨੇ ਵਜੇ ਜਿੱਤੇ ਤੈਨੂੰ ਪੁੱਛਾਂ?
ਇਹਦੇ ਨਾਲ ਤਾਂ ਕੋਈ ਗੱਲ ਹੀ ਨਹੀਂ ਮੇਰੀ ਯਾਰ।
ਬਣਾਈ ਮੈਂ ਟੀਮ ਤਾਂ ਹੀ ਤੈਨੂੰ ਕਹਿੰਦਾ।
ਹਾਂ, ਕਿਹੜੀ ਟੀਮ ਬਣਾਈ ਤੂੰ?
ਕੰਨਿਆਲ ਦੀ ਪੁੱਛ।
ਦੋ ਵਾਰ ਵੱਧਣਾ। ਦੋ ਵਾਰ ਮੈਂ ਕੱਢ ਦੇਣੀ ਗਰਦ ਤੁਹਾਡੀ।
ਜਾਇਆ ਹੁਣ ਵੀ ਉਹ ਜੇ ਕੋਈ ਸੱਦੇ ਹੋਏ ਤੇ ਧੂ ਦੀ ਪਾ ਦੇਣੀ ਆ। ਕਨਿਆਲ ਵਾਲਾ
ਆਹੀਂ ਕਰਨਾ।
ਪੰਜ ਹਜ਼ਾਰ ਦੀ ਨਾ ਪਰਚੀ ਫੜ ਲਈ ਸੀ, ਪੰਜ ਹਜ਼ਾਰ ਦੀ ਕਿਸੇ ਤੋਂ ਪੰਜ ਹਜ਼ਾਰ ਦੇ ਕੇ।
ਉਹ ਤੁਹਾਡੇ ਵੇਲੇ ਹੁੰਦਾ ਸੀ ਕਿ ਤੁਹਾਡੇ ਪਹਿਲਾਂ ਦਾ?
ਸਾਡੇ ਵੇਲੇ ਦਾ ਹੀ।
ਹੈ ਮਤਲਬ ਤੁਹਾਡੇ ਵੇਲੇ ਦਾ ਹੀ ਹੈ ਕਿ ਪਹਿਲਾਂ ਦਾ? ਸਾਡੇ ਨੂੰ ਪਹਿਲਾਂ ਦਾ ਇੱਥੋਂ
ਹੈ ਤਾਂ ਸਾਡੇ ਨੂੰ ਪਹਿਲਾਂ ਦਾ ਇਹ ਉਹ।
ਇਹ ਤਾਂ ਚੇਲੇ ਚੱਲਦੀ ਸੀ। ਪੰਜ ਹਜ਼ਾਰ ਦੀ ਪਰਚੀ ਲੈ ਲਈ ਆ, ਮੈਨੂੰ ਪਤਾ ਸੀ ਆਪਾਂ ਜਿੱਤੇ ਆਣਾ ਆਪਾਂ। ਹਾਂ, ਐਂਟਰੀ ਫੀਸ ਨਹੀਂ ਹੁੰਦੀ, ਐਂਟਰ ਨਹੀਂ ਹੁੰਦੀ।
ਪੰਜ ਹਜ਼ਾਰ ਪਰਚੀ।
ਸੱਤੂ ਨੇ ਪੁੱਛ ਲਿਆ ਸੱਤੂ ਨੂੰ ਲਈ, ਮੈਂ ਕਿਹਾ ਜਿੱਤਦਾ ਜਾਣੇ ਟੈਨਸ਼ਨ ਕਾਹਦੀ ਆ? ਸੱਤੂ ਬਾਈ ਆਹੀ ਤੈਨੂੰ ਵੀਹ ਦੇ ਦਿਆਂਗੇ, ਮੁੜ ਕੇ ਉਹਨੂੰ ਦੱਸ ਦਿੱਤਾ। ਮੈਂ ਕਿਹਾ ਫੁੱਦੀ ਤਾਂ ਗੱਲ ਉਨੀ ਕਰੀ ਹੈ ਵੀ ਜਦ ਜਿੱਤ ਕੇ ਤੂੰ ਪੰਜ ਦੀ ਪਰਚੀ ਪੰਜ ਹੋਰ ਦੇ ਦੇ, ਪੰਜ ਹੋਰ ਦੇ ਦਿਆਂਗੇ।
ਕੌਡੀ
ਤੇਰੇ ਤੇੜੇ ਨੇ ਕਹਿਤਾ ਬਾਲਾ
ਜਾਂ ਹੀ ਸੈਮੀ ਅੱਧਾ।
ਮੈਂ ਇਧਰ ਕੁਰਸੀ ਤੇ। ਠੀਕ ਹੈ, ਵਧੀਆ। ਇੱਧਰ ਖੜ ਜਾ ਬਾਈ, ਤੁਹਾਡਾ ਮੈਚ ਨਹੀਂ ਨਾ ਇੱਧਰ ਤੇ ਸਾਡਾ ਅਗਲੇ ਹੀ ਆ।
ਆ ਕਿਵੇਂ ਸੱਤੀ?
ਮਿੱਤਰਾਂ ਨੇ ਜ਼ਿੰਦਗੀ ਚੋਂ ਕੀ ਖੱਟਿਆ, ਇੱਕ ਯਾਰਾਂ ਦੀਆਂ ਯਾਰੀਆਂ ਖੱਟੀਆਂ। ਆਓ ਵੇਖਾਂਗੇ, ਲੋਕਾਂ ਵਾਂਗੂ ਚਲਾਏ ਨਹੀਂ ਦਿਮਾਗ ਆਪਣੇ ਤੇ ਯਾਰੀ ਦੇ ਪੱਜੇ ਨਹੀਂ ਚਲਾਈਆਂ ਕਦੇ ਹੱਟੀਆਂ। ਪਿਆਰ ਖੱਟਿਆ ਦੋਦੇ ਵਾਲੇ ਨੇ, ਕਹਿਣ ਦੁਨੀਆ ਦਾ ਟੱਪਰ, ਦੁਨੀਆ ਦਾ ਕਹਿੰਦੇ ਸਿਰੇ ਦਾ ਸਟਾਰ ਦੋਦੇ ਦਾ ਸੁਖਦੀਪ ਸਿੰਘ ਬਰਾੜ ਕਬੱਡੀ ਦੇ ਮੈਦਾਨ ਦੇ ਵਿੱਚ ਆਇਆ ਹੈ। ਦੁਨੀਆ ਸੰਦੀਪ ਆਖਦੀ ਹੈ, ਉਤਨਾ ਬਾਜ ਆਖਿਆ ਗਿਆ।
ਜਿਹੜੀ ਸੰਦੀਪ ਆ ਪਿਆਰ ਹੁੰਦਾ ਹੈ।
ਸਰਦਾਰ ਰਾਜਾ ਸਿੰਘ, ਮਾਤਾ ਸਵਰਗਵਾਸੀ ਮਾਤਾ ਕੁਲਵੰਤ ਕੌਰ ਉਹ ਤੇ ਦੁਨੀਆ ਤੇ ਨਹੀਂ ਰਹੇ। ਮੈਂ ਆਪ ਲੋਕ ਗੱਲਾਂ ਕਰਦੇ ਸੁਣਿਆ ਵੀ ਮਾਤਾ ਕੁਲਵੰਤ ਕੌਰ ਨੇ ਦੋ ਪੁੱਤ ਜੰਮੇ ਆ ਤੇ ਜੱਗ ਤੇ ਆਈ ਕਬੱਡੀ ਵਾਸਤੇ ਆ। ਇਹ ਗੱਲ ਪੱਕੀ ਹੈ। ਘੋੜੇ ਤੇ ਸੰਦੀਪ ਦੇ ਲਈ ਤਾਲੀ ਇੱਕ ਵਾਰੀ ਹੋਰ। ਦੋ ਹਜ਼ਾਰ ਛੱਬੀ ਚੜੇਗਾ, ਅੱਠ ਫਰਵਰੀ ਹੋਣੀ ਹੈ। ਸਰਦਾਰ ਜਗਮੇਲ ਸਿੰਘ ਦੀ ਠੱਠੀ ਭਾਈ, ਉਹਨਾਂ ਦੇ ਬੇਟਾ ਅੰਮ੍ਰਿਤ ਚੀਮਾ ਠੱਠੀ ਭਾਈ ਐਲਾਨ ਕਰਾਉਂਦੇ ਆ, ਫਤਿਹਗੜ੍ਹ ਸਾਹਿਬ ਦੇ ਵਿੱਚ ਕਬੱਡੀ ਕੱਪ ਹੋਵੇਗਾ ਤੇ ਤੋਤਿਆਂ ਵਾਲੇ ਸੰਦੀਪ ਦਾ ਸਨਮਾਨ ਉਹ ਟੱਕ ਦੇ ਨਾਲ ਕੀਤਾ ਜਾਵੇਗਾ। ਉਹ ਕਹਿੰਦਾ ਦੋ ਹਜ਼ਾਰ ਤੇਰਾਂ, ਚੌਦਾਂ, ਪੰਦਰਾਂ ਸੰਦੀਪ ਕਹਿੰਦਾ ਠੱਠੀ ਭਾਈ ਦੇ ਵੀ ਖੇਡਿਆ ਤੇ ਸੰਦੀਪ ਨੇ ਜ਼ਿੰਦਗੀ ਤੇ ਸਾਥੋਂ ਕਦੇ ਇੱਕ ਰੁਪਈਆ ਨਹੀਂ ਮੰਗਿਆ। ਅੰਮ੍ਰਿਤ ਕਹਿੰਦਾ ਆਪਾਂ ਹਮੇਸ਼ਾ ਸੰਦੀਪ ਦੇ ਨਾਲ ਹੈ। ਅੱਜ ਐਲਾਨ ਹੈ, ਫਰਵਰੀ ਮਹੀਨਾ ਹੋਵੇਗਾ। ਇੱਕ ਤਾੜੀ ਜ਼ੋਰਦਾਰ ਮਾਰਦੀ ਆਪਾਂ। ਇਹ ਯਾਰੀ ਬਣਾਈ ਆ, ਪੰਦਰਾਂ ਸਾਲਾਂ ਦੀ ਯਾਰੀ।
ਵਾਕ ਓਵਰ ਦਾ ਕੋਈ ਵਾਕ ਓਵਰ ਦਾ ਤਾਂ ਕੋਈ ਚੱਕਰ ਨਹੀਂ। ਕੱਟਾ ਕਹਿੰਦਾ ਮੈਂ ਦਵਾਉਣਾ ਤੈਨੂੰ ਅੱਜ ਵਾਕ ਓਵਰ। ਭਲੇਕੇ ਭਲੂਕੇ ਹੋਰ ਨੇ ਨਹੀਂ ਲਾਤਾ ਭਲੇਕੇ ਨਾਲ ਦੋਦੇ ਦੀ ਟੀਮ ਚੋਂ ਹੋਰ ਨੂੰ ਨਹੀਂ ਭਲੇਕਾ ਪੈ ਗਿਆ। ਵੇਖ ਲਾ ਗੁਰਮੀਤ ਦੋਦੇ, ਓ ਗੁਰਮੀਤ ਦੋਦੇ, ਗੁਰਮੀਤ ਅੱਜ ਤਾਂ ਗੱਲ ਅਣਖਾਂ ਤੇ ਆਈ ਪਈ ਆ।
ਟੁੱਟ ਕੇ ਵੀ ਮੈਂ ਇੱਥੇ ਘੁੱਟ ਮਾਰ ਨਾਲ ਹੀ ਆਪਣਾ।
ਇੰਗਲੈਂਡ ਦਾ ਬੈਸਟ ਜਾਫੀ ਸੀਜ਼ਨ ਦਾ ਮੰਦਰ ਸੇਲਵਰਾ। ਹਾਂ, ਵਾਵਾ ਟਾਈਮ ਗੈਪ ਜਿਹਾ ਪਤਾ ਹੀ ਬਾਈ। ਅੱਛਾ, ਹੁਣ ਸੈੱਟ ਆ। ਗੋਗੀ ਦੇ ਕੀ ਗੱਲ ਜੀ ਆ? ਰੈਸਟ ਕਰ, ਰੈਸਟ ਕਰਕੇ ਹੋ ਜੂ ਸੈੱਟ। ਠੀਕ ਹੈ, ਅਗਲੇ ਮਹੀਨੇ। ਆ ਮਣੀ ਜਲਾਲ ਵਾਲਾ ਪੋਸਟਰ ਡਿਜ਼ਾਈਨਰ ਆ ਜਾਦੂ ਭਦੌੜ। ਹਾਂ, ਇਹ ਪੇਜਾਂ ਵਾਲੇ ਆ ਦੋਵੇਂ। ਉਹ ਓਨਲੀ ਕਬੱਡੀ ਵਾਲਾ, ਇਹ ਕਰੋ ਸੰਪਰਕ ਵੱਧ ਤੋਂ ਵੱਧ ਇਹਨਾਂ ਨਾਲ। ਹਾਂ, ਇਹਦਾ ਪੇਜ, ਤੇਰਾ ਪੇਜ ਕਿਹੜਾ ਜੀ?
ਓਨਲੀ ਕਬੱਡੀ ਅਪਡੇਟ।
ਦੋਵਾਂ ਦੀ ਆਏ ਆ ਨਾ, ਇੱਕੋ ਹੀ ਆ ਨਾ ਤਾਂ। ਹਾਂ, ਬਾ ਕੱਲੇ
ਇੱਕੋ ਹੀ ਆ ਵੀ।
ਆਉਂਦੇ ਵੀ ਇਕੱਠੇ ਹੀ ਓਨਲੀ ਕਬੱਡੀ ਵਾਲੇ। ਹੈਂ?
ਕਰ ਲੈ ਕੰਮ, ਲੌਸਮੈਂਟ ਕਰਾਉਣੀ ਆ ਮੈਂ ਪੱਕਾ ਟੂਰਨਾਮੈਂਟ।
ਕਰਾ ਦੀ ਬੋਲੇ ਯਾਰ, ਕਰਾ ਦੇ, ਪੱਕਾ ਕਰਾਏਂਗਾ ਨਾ?
ਤੁਰੇ ਫਿਰਦੇ ਪਈ ਯਾਰ, ਕੀ ਕਰੀਏ?
ਬਾਕੀ ਬੜਾ ਦੋ ਸਾਲ ਲੱਗ ਗਏ ਅਜੇ।
ਮੈਂ ਤਾਂ ਬਹੁਤ ਵੱਡੀ ਖੇਡਣੀ ਆਪਾਂ।
ਇੱਕ ਬੰਦਾ ਆਏਗਾ, ਆਉਣੀ ਵੀ ਕਰਾਇਆ, ਉਹ ਕਹਿੰਦਾ ਹੈਗਾ ਐਸਾ ਖੇਡ ਮੈਂ ਖੇਡ ਕੇ ਵੇਖ। ਉਹਦੇ ਨਾਲ ਬਾਈ ਕਿਵੇਂ ਕਰਾਂ? ਮੈਂ ਤੂੰ ਖੇਡ ਕੇ ਵੇਖ ਲੈ ਬਈ।
ਆਇਆ ਉੱਥੇ।
ਚਲੋ ਚਲੋ।
ਇੱਧਰ ਵੀ ਕਰਦੇ ਹੈਲੋ ਆਏ। ਸਤਿ ਸ੍ਰੀ ਅਕਾਲ ਬੁਲਾਉਣੀ ਪੈਣੀ ਤੈਨੂੰ ਤਾਂ।
ਤੇਰੀ ਉਹ ਹੀ ਆ ਗਈ ਸੁਣਦੀ ਦੀ ਮੈਂ ਸਟੋਰੀ ਤੇਰੀ ਸੱਚੀ ਭੈਣ ਦਾ ਦਾਗ ਹੀ ਲਵਾ
ਬੋਲੇ ਤੂੰ ਤਾਂ ਗੱਲਾਂ ਗੱਲ ਤਾਂ ਸੁਣ, ਇੱਕ ਮਿੰਟ ਇੱਧਰ ਨੂੰ ਮੂੰਹ ਕਰੀ, ਇੱਧਰ ਨੂੰ ਮੂੰਹ- ਮੂੰਹ ਤਾਂ ਕਰ, ਗੱਲ- ਗੱਲਾਂ ਸੱਚੀਆਂ ਹੀ ਕਰਾ ਦੀਆਂ।
ਇਹ ਮੈਂ ਕਿਹਾ ਇਹਨਾਂ ਨਵੀਂ ਦੇ ਕਮਰੇ ਧਰਨਾ ਚਲਾ ਵਾਲੇ, ਮੈਂ ਉੱਥੇ ਜਾਣਾ ਸੀ ਤੇ ਬਾਈ ਨੂੰ ਇਹਨੇ ਐਂ ਦੱਸਿਆ ਵੀ ਨਵੀਂ ਦੇ ਕਮਰੇ ਧਰਨਾ। ਮੈਂ ਇਹ ਕੱਪ ਬਾਈ ਕਹਿੰਦਾ ਜਿਹਦੀ ਬਾਈ ਲੈ ਜਾਓ। ਐਵੇਂ ਗਾਲਾਂ ਕੱਢਿਆ ਮੈਂ, ਭੈਣ ਦੇ ਤੁਸੀਂ ਬਾਈ ਨੂੰ ਸੱਚ ਕਦੋਂ ਦੱਸਿਆ? ਬਾਈ ਕਹਿੰਦਾ ਮੈਂ ਦੱਸਿਆ ਨਹੀਂ। ਕੱਟਾ ਦੇ ਲਵੀ ਬਾਈ ਕਹਿੰਦਾ, ਬਾਈ ਕਹਿੰਦਾ ਤੂੰ ਕਿੱਡਾ ਮਰਜ਼ੀ ਕੱਪ ਲੈ ਜਾ, ਕੋਈ ਮਰਜ਼ੀ ਲੈ ਜੀ। ਕਹਿੰਦਾ ਮੈਨੂੰ ਇਹਨਾਂ ਨੇ ਪਹਿਲਾਂ ਗੱਲ ਦੱਸੀ।
ਮੈਨੂੰ ਕਰੀਏ ਬੰਦ ਮੈਨੂੰ ਕਰੀਏ।
ਦੋ ਦਿਨ ਖੇਡਣਾ, ਦੋ ਦਿਨ ਦਸ ਤਰੀਕ ਨੂੰ, ਦਸ ਤਰੀਕ ਨੂੰ ਟੀਮ ਬੁੱਕ ਸੀ ਨਹੀਂ, ਵੀਹ ਹਜ਼ਾਰ ਜਿਵੇਂ ਖੇਡਣ ਨਹੀਂ ਰਿਕਾਰਡਿੰਗ। ਮੈਂ ਤਾਂ ਕਹਿੰਦਾ ਮੈਂ ਤਾਂ ਕਮੇਟੀ ਤੇ ਕੱਢ ਕੇ
ਨਹੀਂ ਓਏ ਰਾਹ ਓਏ ਬਾਈ ਮਾਫ ਕਰ ਦੇ ਯਾਰ, ਕਾਹਦੇ ਪਿੱਛੇ ਮੈਚ ਆ ਯਾਰ, ਮਾਰੀ ਜਾਂਦਾ ਤੂੰ ਹੀ।
ਨਾ ਛੱਡੋ
ਇਹ ਬਾਈ ਯਾਰ
ਦੋਨੇ ਆ।
ਉਹ ਨਾ ਯਾਰ, ਸੌਰੀ, ਗਲਤੀ ਹੋਈ। ਕਾਹਦੇ ਵਿੱਚ ਗਲਤੀ ਮੰਗਾ ਮੈਂ ਲਾਦਾ ਜੋਰ ਕਿ ਮੈਂ
ਉਹ ਘੋੜੇ ਛਡਾ ਦੇ ਯਾਰ, ਉਹ ਘੋੜੇ ਓਏ ਛਡਾ ਦੇ ਯਾਰ, ਉਹ ਘੋੜੇ ਛਡਾ ਦੇ ਯਾਰ।
ਮੈਂ ਕਦੋਂ ਮੰਗਾ? ਓਏ ਮੈਂ
ਇਹ ਬਹੁਤ ਤਗੜਾ ਭਲਵਾਨ ਆ।
ਪੂਜਾ ਕਰਿਓ ਕਿਉਂਕਿ ਬਾਹਰ ਵੇਖੋ ਦਰਸ਼ਕ ਕਿੰਨਾ ਪਿਆਰ ਕਰ ਰਿਹਾ ਹੈ, ਕਿੰਨਾ ਹਨੇਰਾ ਹੋ ਗਿਆ ਤੇ ਹਾਲੇ ਵੀ ਓਨੇ ਹੀ ਦਰਸ਼ਕ ਜੁੜੇ ਹੋਏ ਆ। ਇਹ ਕਬੱਡੀ ਨੂੰ ਪਿਆਰ ਕਰ ਰਿਹਾ ਹੈ, ਪਰ ਵੀਰ ਬਣ ਕੇ ਗਰਾਊਂਡ ਵਧੀਆ ਰੱਖਿਓ। ਸਰਦਾਰ ਕੱਤਰ ਸਿੰਘ ਜੀ ਤੇ ਦਰਸ਼ਨ ਜੱਟ।
ਫਾਈਨਲ ਮੈਚ ਆ ਆਪਣੀ ਟੀਮ ਦਾ।
ਰਹਿੰਦੇ ਪਲੇਅਰ ਜਲਦੀ ਆ ਜਾਂਦੇ ਹਰੀ ਕੇ ਮੁੰਡੇ ਦੇ ਭਾਈ ਕੋਟ ਭਾਈ ਜਲਦੀ ਆਵੇ, ਕੋਟ ਭਾਈ ਵਾਲੇ ਮੁੰਡੇ ਦੋਦਾ ਜੀ, ਕੋਟ ਭਾਈ ਦੀ ਟੀਮ ਜਲਦੀ ਆਵੇ, ਜਲਦੀ ਨਾਲ ਮੇਰੀ ਬੇਨਤੀ ਹੈ, ਜਲਦੀ ਆ ਜਾਣਗੇ, ਮੇਰੀ ਬੇਨਤੀ ਹੈ, ਕੋਟ ਭਾਈ ਜਲਦੀ ਆਵੇ ਦੋਦਾ।
ਜਿਹੜਾ ਕਹਿੰਦੇ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਦੋਦੇ ਕੌਣੀ ਪਿੰਡ ਦਾ ਆ ਏਰੀਏ ਇਲਾਕੇ ਦਾ ਮਾਲਵੇ ਦੀ ਕਬੱਡੀ ਦਾ ਥੰਮ ਕਹਿੰਦੇ ਤੇ ਕੋਈ ਅੱਤ ਕਥਨੀ ਨਹੀਂ ਹੋਵੇਗੀ। ਲਓ ਸਾਹਮਣੇ ਕਹਿੰਦੇ ਦੋਦੇ ਵਾਲਾ ਬਾਜ
ਪਹਿਲੀ ਕਬੱਡੀ ਮੇਰੇ
ਸੋਨੀਆ, ਜ਼ੋਰਦਾਰ ਤਾੜੀ ਨਾਲ ਸਤਿਕਾਰ। ਫਾਈਨਲ ਮੈਚ ਦੀ ਪਹਿਲੀ ਰੇਡ ਪਾਉਣ ਲਈ ਦੋਦੇ ਵਾਲਾ ਕਹਿੰਦੇ ਉੱਡਣਾ ਬਾਜ ਕਬੱਡੀ ਦਾ, ਕਿ ਬਾਜ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ। ਕੌਡੀ ਜਦੋਂ ਯਾਰ ਪਾਉਂਦੇ ਆ, ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ। ਡਬਲ ਟੱਚ ਹੋ ਗਿਆ ਤੇ ਨੰਬਰ ਦੋਦੇ ਵਾਲਾ ਬਾਜ ਜੋੜ ਗਿਆ ਬੱਜੋ ਨੇ।
ਕਹਿੰਦੇ ਗੋਲਡੀ ਬਜਵਾਣਾ ਅੱਜ ਦੇ ਦਿਨ ਦੇ ਦੋਵੇਂ ਸਾਂਝੇ ਤੌਰ ਤੇ ਬੈਸਟ ਰੇਡਰ ਨੇ। ਲੈ ਵੀ ਲੱਖ ਲੱਖ ਮੁਬਾਰਕਾਂ ਨੇ ਯਾਰ ਦੋਵੇਂ ਭਰਾਵਾਂ ਨੂੰ, ਔਰ ਪਰਮਾਤਮਾ ਨੇ ਕਿਵੇਂ ਰੰਗ ਭਾਗ ਲਾਏ ਆ ਸਾਰੇ ਵੀਰਾਂ ਨੂੰ। ਬਾਬਾ ਤੰਦਰੁਸਤੀਆਂ ਬਖਸ਼ੇ। ਇਨਾਮਾਂ ਦੀ ਵੰਡ ਜਿਹੜੀ ਕਹਿੰਦੇ ਕੀਤੀ ਜਾਣੀ ਹੈ।